ਅੱਜ ਆਪਾਂ ਬਣਾਈ ਹੈ ਜੀ ਭਿੰਡੀਆਂ ਤੇ ਆਲੂ ਦੀ ਸਬਜ਼ੀ ਨਵੇਂ ਤਰੀਕੇ ਨਾਲ। ਇਹ ਆਪਾਂ ਕਿਸ ਤਰ੍ਹਾਂ ਬਣਾਈ, ਤੁਸੀਂ ਅੱਗੇ ਜਾ ਕੇ ਵੀਡੀਓ 'ਚ ਦੇਖ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਭਿੰਡੀਆਂ ਬਣਾਵਾਂਗੇ ਅੱਜ, ਅੱਜ ਦੀ ਵੀਡੀਓ ਦੇ ਵਿੱਚ। ਤੇ ਭਿੰਡੀਆਂ ਆਪਾਂ ਬਣਾਵਾਂਗੇ ਆਲੂ ਪਾ ਕੇ। ਇਹਦੇ ਵਿੱਚ ਪਾ ਰਹੇ ਹਾਂ ਆਪਾਂ ਦੋ ਗੰਢੇ, ਇੰਨਾ ਕੁ ਆਪਾਂ ਲਸਣ ਪਾਵਾਂਗੇ, ਇੰਨਾ ਕੁ ਅਦਰਕ ਤੇ ਇੱਕ ਟਮਾਟਰ, ਦੋ ਤਿੰਨ ਮਿਰਚਾਂ ਪਾਵਾਂਗੇ ਤੇ ਆਪਾਂ ਇਹਨਾਂ ਨੂੰ ਕੱਟ ਲੈਨੇ ਆ। ਇਹ ਸਾਰਾ ਮਸਾਲਾ ਆਪਾਂ ਤਿਆਰ ਕਰ ਲੈਨੇ ਆ। ਐਵੇਂ ਲੰਮੇ ਲੰਮੇ ਸਲਾਈਸ ਹੀ ਕੱਟ ਲੈਣੇ ਗੰਢਿਆਂ ਦੇ ਆਪਾਂ। ਇਹ ਗੰਢੇ ਆਪਾਂ ਕੱਟ ਲਿਆ ਤੇ ਅਦਰਕ ਕੱਟ ਲੈਨੇ ਆ। ਇਹ ਸਾਰਾ ਕੁਝ ਆਪਾਂ ਧੋ ਕੇ ਸਾਫ਼ ਕਰਕੇ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਤੇ ਲਸਣ ਆਪਾਂ ਬਰੀਕ ਬਰੀਕ ਕੱਟ ਲਾਂਗੇ, ਅਦਰਕ ਆਪਾਂ ਕੱਟ ਲਿਆ ਵਾ। ਆਪਾਂ ਹਰੀ ਮਿਰਚ ਕੱਟ ਲੈਨੇ ਆ ਬਰੀਕ ਬਰੀਕ। ਇਹ ਸਾਰਾ ਅੱਜ ਆਪਾਂ ਮਸਾਲਾ ਕੱਟ ਕੇ ਹੀ ਬਣਾਉਣਾ ਵਾ, ਇਹਨੂੰ ਗ੍ਰਾਈਂਡ ਨਹੀਂ ਕਰ ਰਹੇ ਆਪਾਂ। ਭਿੰਡੀਆਂ ਬਣਾਵਾਂਗੇ ਆਪਾਂ ਨਵੇਂ ਤਰੀਕੇ ਨਾਲ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਜਿਹੜੇ ਨਹੀਂ ਬੱਚੇ ਖਾਂਦੇ ਉਹ ਵੀ ਉਂਗਲਾਂ ਚੱਟ ਕੇ ਖਾਣਗੇ। ਦੀ ਲੋੜ ਹੈ ਸਾਰੀ ਵੀਡੀਓ ਬਣਾਉਣ ਦੀ, ਥੋੜ੍ਹੀ ਬਹੁਤ ਤੇ ਬਣ ਗਈ, ਬਸ ਕਰ। ਤੇ ਭਿੰਡੀਆਂ ਆਪਾਂ ਹੁਣ ਕੱਟ ਲੈਨੇ ਆ। ਆਪਾਂ ਤੜਕੇ ਦਾ ਸਮਾਨ ਕੱਟ ਲਿਆ ਵਾ ਤੇ ਹੁਣ ਆਪਾਂ ਭਿੰਡੀਆਂ ਕੱਟਦੇ ਆ ਤੇ ਐਡੇ ਐਡੇ ਪੀਸ ਆਪਾਂ ਭਿੰਡੀਆਂ ਦੇ ਕਰ ਲਾਂਗੇ। ਐਡੇ ਐਡੇ ਪੀਸ ਆਪਾਂ ਭਿੰਡੀਆਂ ਦੇ ਕਰ ਲੈਨੇ ਆ। ਏਦਾਂ ਆਪਾਂ ਇਸ ਤਰੀਕੇ ਨਾਲ ਆਲੂ ਕੱਟ ਲਾਂਗੇ। ਆਪਣੀਆਂ ਸਾਰੀਆਂ ਕੱਟੀਆਂ ਗਈਆਂ ਵਾ। ਇਸ ਤਰ੍ਹਾਂ ਆਪਾਂ ਵਿੱਚ ਇੱਕ ਚੀਰ ਕੱਟ ਜਿਹਾ ਲਾ ਲੈਣਾ ਸਾਰੀਆਂ ਨੂੰ। ਆਹ ਲਓ ਜੀ, ਆਪਾਂ ਭਿੰਡੀਆਂ ਸਾਰੀਆਂ ਕੱਟ ਲਈਆਂ ਵਾ। ਵਿੱਚ ਮਾੜਾ ਮਾੜਾ ਜਿਹਾ ਕੱਟ ਲਾ ਲਾਂਗੇ ਕਿਉਂਕਿ ਭਿੰਡੀਆਂ ਆਪਣੀਆਂ ਅੱਜ ਮੋਟੀਆਂ ਵਾ, ਇਸ ਲਈ ਆਪਾਂ ਥੋੜਾ ਥੋੜਾ ਇਹਨਾਂ 'ਚ ਕੱਟ ਲਾ ਲਿਆ। ਤੇ ਗੈਸ ਆਪਾਂ ਔਨ ਕਰ ਲੈਨੇ ਆ। ਉੱਪਰ ਰੱਖ ਲਾਂਗੇ ਸਟੀਲ ਦੀ ਕੜਾਹੀ ਤੇ ਇਹਦੇ ਵਿੱਚ ਆਪਾਂ ਕਰਦੇ ਆਂ ਭਿੰਡੀਆਂ ਫਰਾਈ। ਪੈਨ ਆਪਣਾ ਗਰਮ ਹੋ ਗਿਆ ਤਾਂ ਆਪਾਂ ਇਹ ਪਾ ਲੈਨੇ ਸਰੋਂ ਦਾ ਤੇਲ। ਤੇ ਤੇਲ ਆਪਣਾ ਗਰਮ ਹੋ ਗਿਆ, ਇਹ ਆਪਾਂ ਵਿੱਚ ਪਾ ਲਾਂਗੇ ਭਿੰਡੀਆਂ। ਇਹ ਆਪਾਂ ਅੱਧਾ ਕਿਲੋ ਭਿੰਡੀਆਂ ਲਈਆਂ। ਪਹਿਲਾਂ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਆਪਣੀਆਂ ਫਰਾਈ ਹੋ ਗਈਆਂ ਤੇ ਇਹਨੂੰ ਆਪਾਂ ਕੱਢ ਲੈਨੇ ਆ। ਦੇਖੋ, ਇੰਨੀਆਂ ਕੁ ਫਰਾਈ ਆਪਾਂ ਕਰਨੀਆਂ ਵਾ। ਤੇ ਆਪਾਂ ਆਲੂ ਫਰਾਈ ਕਰ ਲਾਂਗੇ।
ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਕੇ ਥੋੜ੍ਹੇ ਜਿਹੇ ਗਾਲ ਲਾਂਗੇ। ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਹੋਰ ਆਪਾਂ ਕੀ ਕੀ ਪਾਵਾਂਗੇ। ਭਿੰਡੀਆਂ ਆਪਾਂ ਅੱਗੇ ਵੀ ਬਣਾ ਕੇ ਵੀਡੀਓ 'ਚ ਪਾਈਆਂ ਚੈਨਲ ਤੇ। ਉਹ ਆਪਾਂ ਕੋਈ ਦਹੀਂ ਵਾਲੀਆਂ ਭਿੰਡੀਆਂ ਬਣਾਈਆਂ, ਕੋਈ ਸੁੱਕੀਆਂ ਬਣਾਈਆਂ। ਐਤਕੀਂ ਆਪਾਂ ਬਣਾ ਰਹੇ ਆਂ ਆਲੂ ਪਾ ਕੇ ਤੇ ਵਿੱਚ ਪਾਵਾਂਗੇ ਵੇਸਣ। ਐਤਕੀਂ ਆਪਾਂ ਵੇਸਣ ਵਾਲੀਆਂ ਭਿੰਡੀਆਂ ਬਣਾ ਰਹੇ ਆਂ। ਆਲੂ ਆਪਣੇ ਫਰਾਈ ਹੋ ਗਏ, ਵੇਖੋ, ਇਹਨਾਂ ਨੂੰ ਆਪਾਂ ਕੱਢ ਲੈਨੇ। ਉਸੇ ਤੇਲ ਦੇ ਵਿੱਚ ਆਪਾਂ ਇਹ ਲਸਣ ਪਾ ਲੈਨੇ ਆਂ ਤੇ ਅਦਰਕ ਪਾ ਲੈਨੇ ਆਂ। ਨਾਲ ਹੀ ਹਰੀ ਮਿਰਚ ਪਾ ਦਾਂਗੇ, ਜਿਹੜੀ ਆਪਾਂ ਕੱਟ ਕੇ ਲਈ ਬਰੀਕ ਬਰੀਕ। ਲਸਣ ਆਪਣਾ ਭੁੱਜ ਗਿਆ ਤੇ ਵਿੱਚ ਆਪਾਂ ਪਾ ਲਾਂਗੇ ਇਹ ਗੰਢੇ। ਨਾਲ ਟਮਾਟਰ ਪਾ ਦਿੰਨੇ ਤੇ ਜੀਰਾ ਹੁਣ ਪਾ ਦਿੰਨੇ, ਨਾਲ ਹੀ ਭੁੱਜ ਜੂਗਾ। ਇੱਕ ਚਮਚਾ ਆਪਾਂ ਹਲਦੀ ਪਾ ਲੈਨੇ ਆਂ ਕਲਰ ਵਾਸਤੇ। ਇੰਨਾ ਕੁ ਆਪਾਂ ਗਰਮ ਮਸਾਲਾ ਪਾ ਲਾਂਗੇ ਤੇ ਸਵਾਦ ਅਨੁਸਾਰ ਆਪਾਂ ਲੂਣ ਪਾਵਾਂਗੇ। ਤੜਕਾ ਆਪਣਾ ਤਿਆਰ ਹੋ ਗਿਆ, ਵੇਖੋ ਭੁੱਜ ਗਿਆ ਨੇ, ਤੇਲ ਵੀ ਛੱਡਤਾ ਵਾ। ਇਹਦੇ ਵਿੱਚ ਆਪਾਂ ਪਾ ਲਾਂਗੇ ਇਹ ਭਿੰਡੀਆਂ। ਨਾਲ ਹੀ ਪਾ ਦਾਂਗੇ ਆਪਾਂ ਆਲੂ ਜਿਹੜੇ ਫਰਾਈ ਕੀਤੇ ਆ। ਇੰਡਕਸ਼ਨ ਆਪਾਂ ਔਨ ਕਰ ਲਿਆ ਤੇ ਇਹਦੇ ਤੇ ਰੱਖਾਂਗੇ ਆਪਾਂ ਛੋਟਾ ਪੈਨ। ਤੇ ਜਿਹੜੀ ਆਪਾਂ ਇੱਕ ਚੀਜ਼ ਹੋਰ ਪਾਉਣੀ ਆ, ਇਹ ਆਪਾਂ ਪਾਵਾਂਗੇ ਵੇਸਣ। ਵੇਸਣ ਪਾਵਾਂਗੇ ਭੁੰਨ ਕੇ। ਇਹ 2 ਚਮਚੇ ਆਪਾਂ ਵੇਸਣ ਲਿਆ ਵਾ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਮੱਠੀ ਮੱਠੀ ਅੱਗ ਤੇ। ਇਹਨੂੰ ਆਪਾਂ ਮੱਠੀ ਮੱਠੀ ਅੱਗ ਤੇ ਭੁੰਨਾਂਗੇ। ਇੱਧਰ ਆਪਣੀ ਸਬਜ਼ੀ ਬਣਦੀ ਪਈ, ਵੇਖੋ ਬਣ ਗਈ, ਕਿੱਡੀ ਵਧੀਆ ਸਬਜ਼ੀ ਬਣੀ ਆ। ਸਬਜ਼ੀ ਦੀ ਰੰਗਤ ਵੇਖੋ ਆਲੂ ਭਿੰਡੀਆਂ ਦੀ। ਇਹ ਜਿਹੜਾ ਵੇਸਣ ਆਪਾਂ ਭੁੰਨ ਕੇ ਲਿਆ, ਇਹ ਆਪਾਂ ਪਾ ਦਾਂਗੇ ਇਹ ਸਬਜ਼ੀ ਦੇ ਵਿੱਚ। ਤੇ ਭਿੰਡੀਆਂ ਦੇ ਉੱਤੇ ਇਸ ਤਰ੍ਹਾਂ ਆਪਾਂ ਪਾ ਦਾਂਗੇ ਸਾਰੇ ਹੀ। ਤੇ ਭਿੰਡੀਆਂ ਇਸ ਤਰ੍ਹਾਂ ਇੰਨੀਆਂ ਟੇਸਟੀ ਬਣਦੀਆਂ, ਤੁਸੀਂ ਇੱਕ ਵਾਰੀ ਬਣਾ ਕੇ ਖਾ ਕੇ ਕਮੈਂਟ ਕਰਕੇ ਦੱਸਿਓ ਮੈਨੂੰ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਆਲੂ ਪਾ ਕੇ, ਵੇਸਣ ਪਾ ਕੇ ਭਿੰਡੀਆਂ, ਅਜੇ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਪਾਉਨੇ ਆ। ਉਹ ਕਿਹੜੀ ਆ? ਉਹ ਹੈ ਨਿੰਬੂ। ਨਿੰਬੂ ਦਾ ਰਸ ਆਪਾਂ ਪਾ ਦਾਂਗੇ ਉੱਤੇ। ਆਪਣੀਆਂ ਭਿੰਡੀਆਂ ਬਣ ਕੇ ਤਿਆਰ ਆ। ਭਿੰਡੀਆਂ ਆਪਣੀਆਂ ਬਣ ਗਈਆਂ ਤੇ ਆਪਾਂ ਇੱਕ ਬੌਲ 'ਚ ਕੱਢ ਲੈਨੇ ਆ।
ਆਹ ਲਓ, ਭਿੰਡੀਆਂ ਤੇ ਆਲੂ ਬਣ ਕੇ ਆਪਣੀ ਸਬਜ਼ੀ ਤਿਆਰ ਆ ਤੇ ਵੇਖੋ ਕਿੰਨੀ ਵਧੀਆ ਬਣੀ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਏਦਾਂ ਭਿੰਡੀਆਂ ਬਣਾ ਕੇ ਕਿੰਨੇ ਕਿੰਨੇ ਖਾਧੀਆਂ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।